ਪਹਿਲਾ ਖੋ-ਖੋ ਵਿਸ਼ਵ ਕੱਪ ਅਗਲੇ ਸਾਲ ਭਾਰਤ ਵਿੱਚ ਹੋਵੇਗਾ। ਕੌਮਾਂਤਰੀ ਖੋ-ਖੋ ਫੈਡਰੇਸ਼ਨ ਵੱਲੋਂ ਕੀਤੇ ਗਏ ਇਸ ਐਲਾਨ ਬਾਰੇ ਜਾਣਕਾਰੀ ਦਿੰਦਿਆਂ ਖੋ-ਖੋ ਫੈਡਰੇਸ਼ਨ ਆਫ ਇੰਡੀਆ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਇਸ ਮੁਕਾਬਲੇ ਵਿੱਚ 6 ਮਹਾਂਦੀਪਾਂ ਦੇ 24 ਦੇਸ਼ ਹਿੱਸਾ ਲੈਣਗੇ। ਮੁਕਾਬਲੇ ਵਿੱਚ ਮਰਦਾਂ ਦੀਆਂ 16 ਅਤੇ ਔਰਤਾਂ ਦੀਆਂ ਕਈ ਟੀਮਾਂ ਹਿੱਸਾ ਲੈਣਗੀਆਂ। ਵਰਲਡ ਕੱਪ ਤੋਂ ਪਹਿਲਾਂ KKFI ਨੇ ਖੇਡ ਨੂੰ ਹੁਲਾਰਾ ਦੇਣ ਲਈ 10 ਸ਼ਹਿਰਾਂ ਦੇ 200 ਸਕੂਲਾਂ ਵਿੱਚ ਇਸ ਖੇਡ ਨਾਲ ਸੰਬੰਧਿਤ ਮੁਕਾਬਲੇ ਕਰਵਾਉਣ ਦੀ ਯੋਜਨਾ ਤਿਆਰ ਕੀਤੀ ਹੈ। ਇਸ ਦੇ ਨਾਲ-ਨਾਲ ਫੈਡਰੇਸ਼ਨ ਇਸ ਮੈਗਾ ਟੂਰਨਾਮੈਂਟ ਤੋਂ ਪਹਿਲਾਂ ਘੱਟੋ-ਘੱਟ 50 ਲੱਖ ਖਿਡਾਰੀਆਂ ਨੂੰ ਰਜਿਸਟਰ ਕਰਨ ਦੇ ਮੰਤਵ ਨਾਲ ਸਕੂਲੀ ਵਿਦਿਆਰਥੀਆਂ ਲਈ ਮੈਂਬਰਸ਼ਿਪ ਵੀ ਚਲਾਏਗੀ। ਟੂਰਨਾਮੈਂਟ ਦੌਰਾਨ ਦੁਨੀਆ ਦੇ ਸਿਖਰਲੇ ਪੱਧਰ ਦੇ ਖਿਡਾਰੀਆਂ ਨਾਲ ਮੈਚਾਂ ਦੀ ਹਫ਼ਤਾ ਭਰ ਚੱਲਣ ਵਾਲੀ ਲੜੀ ਵੀ ਕਰਵਾਈ ਜਾਵੇਗੀ। ਖੋ-ਖੋ ਵਿਸ਼ਵ ਕੱਪ ਦਾ ਮੰਤਵ ਇਸ ਰਵਾਇਤੀ ਭਾਰਤੀ ਖੇਡ ਨੂੰ ਕੌਮਾਂਤਰੀ ਪੱਧਰ ਤੇ ਉੱਚਾ ਚੁੱਕਣਾ ਹੈ। ਖੋ-ਖੋ ਦੀਆਂ ਜੜ੍ਹਾਂ ਭਾਰਤ ਵਿੱਚ ਨੇ ਅਤੇ ਵਿਸ਼ਵ ਕੱਪ ਰਾਹੀਂ ਇਸ ਖੇਡ ਦੀ ਅਮੀਰ ਸੱਭਿਆਚਾਰਕ ਵਿਰਾਸਤ ਅਤੇ ਮੁਕਾਬਲੇ ਦੀ ਭਾਵਨਾ ਨੂੰ ਆਲਮੀ ਪੱਧਰ ਤੇ ਉਜਾਗਰ ਕਰਨਾ ਹੈ। ਇਸ ਖੇਡ ਦੀ ਸ਼ੁਰੂਆਤ ਚਿੱਕੜ ਵਿੱਚ ਹੋਈ ਸੀ ਅਤੇ ਹੁਣ ਇਹ ਖੇਡ ਮੈਟ ਤੇ ਕਰਵਾਈ ਜਾਂਦੀ ਏ। ਦੁਨੀਆ ਭਰ ਦੇ 54 ਦੇਸ਼ਾਂ 'ਚ ਖੋ-ਖੋ ਖੇਡੀ ਜਾਂਦੀ ਏ।